ਲਓ ਵੀ ਮਿੱਤਰ ਪਿਆਰੋ, ਤੁਹਾਨੂੰ ਨਾ ਬਲੂ ਹਾਰਸ ਦਿਖਾਉਣੇ ਆ, ਜਿਹਨੂੰ ਕਿ ਨੀਲਾ ਘੋੜਾ ਕਹਿੰਦੇ ਆ ਹਨਾ। ਤੇਰਾਂ ਮਾਡਲ ਆ, ਚਾਰ ਲੱਖ ਪੰਤਾਲੀ ਹਜ਼ਾਰ ਡਿਮਾਂਡ ਹੈ ਤੇ ਟਰੈਕਟਰ ਹੈ ਇਹ ਨਿੱਕੇ ਦਾ। ਨਿੱਕੇ, ਕੀ ਹਾਲ ਚਾਲ ਹੈ?
ਬਹੁਤ ਵਧੀਆ ਬਾਈ ਢਿੱਲੋਂ ਸਾਹਿਬ, ਹੋਰ ਤੁਸੀਂ ਦੱਸੋ?
ਆਹ ਕੋਕਾ ਕਿੱਥੋਂ ਵੱਟਿਆ ਪਤੰਦਰਾ ਹੈ?
ਇਹ ਵਹਾਈ ਮਿਲ ਜਾਂਦਾ ਤੁਰੇ ਫਿਰਦਿਆਂ ਨੂੰ।
ਬਹੁਤ ਮਿਹਨਤ ਕਰਨੀ ਪਈ ਹੋਈ ਯਾਰ ਇਹਦੇ ਵਾਸਤੇ ਨਾ, ਤੁਰੇ ਫਿਰਦੇ ਤਾਂ ਮਿਲਦੀ ਨਹੀਂ ਇਹ ਜੀ ਚੀਜ਼।
ਹਾਂ ਹਾਂ, ਇਹ ਨਹੀਂ ਬਾ ਕਦੇ ਕਦਾਈ ਬਾਈ ਮਿਲ ਜਾਂਦਾ ਇਹ ਚੀਜ਼, ਸਾਲ 'ਚ ਇੱਕ ਅੱਧੀ ਵਾਰੀ ਮਿਲਦੀ ਹੈ ਏਡੀ ਨਵੀਂ ਚੀਜ਼।
ਅੱਛਾ, ਕੋਈ ਇੱਕ ਅੱਧਾ ਦਿਨ ਹੀ ਆਉਂਦਾ ਸਾਲ ਚ ਹਨਾ।
ਹਾਂ ਹਾਂ, ਇਹ ਜਿਹੇ ਟਰੈਕਟਰ ਨੂੰ ਵੇਚਦਾ ਬਹੁਤ ਘੱਟ ਅਗਲਾ ਸਮੇਂ ਟਰੈਕਟਰ।
ਹੂੰ, ਬਿਲਕੁਲ ਹਨਾ। ਤੇ ਕੀ ਫਿਰ ਇਹਦਾ ਕੀ ਹਿਸਾਬ ਕਿਤਾਬ ਆ ਬਈ ਇਹਦਾ?
ਇਹ ਵਾਰ ਰੇਟ ਰੂਟ ਆਪਾਂ ਲਿਖ ਛੱਡਿਆ ਬਾਈ, ਟਰੈਕਟਰ ਜੇ ਕੋਈ ਆਊ ਤਾਂ ਪਸੰਦ ਕਰਕੇ ਲੈ ਕੇ ਜਾਵੇ। ਵੇਖੋ ਆਪਣਾ ਹੀ ਖਰੀਦਿਆ ਹੋਇਆ, ਰੰਗ ਰੂਪ ਤੈਨੂੰ ਸਾਰਾ ਓਰੀਜਨਲ ਆ ਤੇਰੇ ਸਾਹਮਣੇ ਇਹਦਾ, ਤੂੰ ਵਿੱਚੋਂ ਵਿੱਚੋਂ ਮਗਰਾੜ ਮਰੂੜ ਦਿਖਾ।
ਹੂੰ, ਸਾਰਾ ਰੀ ਰੰਗ ਹਨਾ, ਮਗਰਾੜ ਯਾਰ ਜਮਾ ਹਨਾ, ਬਹੁਤ ਸਾਫ਼ ਪਈ ਹਨਾ, ਜਿਵੇਂ ਆਪਾਂ ਮਗਰਾੜਾਂ ਦੀ।
ਟਾਇਰ ਟੂਰ ਐਮ ਆਰ ਐਫ ਦੇ ਸ਼ੌਂਕ ਨਾਲ ਪਵਾ ਕੇ ਰੱਖਿਆ ਬੰਦੇ ਨੇ।
ਤੇਰਾ ਤੂਰਾ, ਹੂੰ, ਤੇਰਾ ਤੂਰਾ ਮਾਡਲ ਟਰੈਕਟਰ ਹੈ ਹਨਾ, ਦਸ
ਰਿੰਬ ਰੁੰਬ ਇਹ ਨਹੀਂ ਨਾ ਕੱਦੂ ਕੁੱਦੂ ਚ ਚਲਾਇਆ ਕਿਸੇ।
ਹਨਾ, ਬਹੁਤ ਸੋਹਣਾ ਤੇ ਸਾਫ਼ ਹੈ ਯਾਰ ਹਨਾ। ਤੇ ਟਾਇਰਾਂ ਦੀ ਗੱਲ, ਕਿੰਨੇ ਕੁ ਪੈਸੇ ਮੰਨਦਾ ਅਗਲੇ ਟਾਇਰ ਤੋਂ?
ਪਿਛਲੇ ਟਾਇਰ ਤਾਂ ਪਚਾਨਵੇਂ ਪੈਸੇ, ਅਗਲੇ ਟਾਇਰ ਅੱਸੀ ਪੈਸੇ।
ਅੱਸੀ ਪੈਸੇ ਹੈ ਹਨਾ। ਤੇ ਨੰਬਰ ਕਿੱਥੋਂ ਦਾ ਆ ਗਿਆ ਇਹ?
ਇਹਦਾ ਨੰਬਰ ਆ ਗਿਆ ਐਚ ਆਰ ਬਾਈ ਫਤਿਹਾਬਾਦ, ਪਹਿਲੀ ਪਾਰਟੀ ਦਾ, ਨਗਦ ਕੈਸ਼ ਦਾ,
ਐਚ ਆਰ ਐਚ ਆਰ ਬਾਈ ਫਤਿਹਾਬਾਦ ਦਾ ਹੈ। ਐਨ ਓ ਸੀ ਤਾਂ ਫਿਰ ਇਹਦੀ ਆਉਣੀ ਆ ਭੱਜੀ ਤੁਰੀ ਹਨਾ।
ਐਨ ਓ ਸੀ ਮਿਲਣੀ ਹੈ ਇਹਦੀ। ਇਹ ਸ਼ਰਤ ਆ ਵੀ ਅਗਲੇ ਨੂੰ ਨਾ ਕਰਾਉਣਾ ਪੈਣਾ।
ਹੂੰ, ਨਾ ਕਰਾਉਣਾ ਪੈਣਾ ਹਨਾ, ਅਗਲੇ ਦੀ ਸ਼ਰਤ ਹੈ ਹਨਾ। ਤੇ ਬਾਕੀ ਐਨ ਓ ਸੀ ਦਾ ਖਰਚਾ ਤੇਰਾ ਤੇ ਇੰਸ਼ੋਰੈਂਸ ਦਾ ਬੀਮਾ ਅਗਲੇ ਦਾ ਖਰੀਦਦਾਰ ਦਾ ਹਨਾ।
ਐਨ ਓ ਸੀ ਦਾ ਖਰਚਾ ਮੇਰਾ, ਬੀਮਾ ਖਰੀਦ
ਬਾਕੀ ਟਰੈਕਟਰ ਹੈਗਾ ਸਾਫ ਯਾਰ, ਸੋਹਣਾ ਹੈ ਹਨਾ।
ਵਿੱਚੋਂ ਵਾਚੋਂ ਦਿਖਾ ਇਹਨੂੰ ਕੋਈ ਮਾੜਾ ਐ ਨਹੀਂ ਕੋਈ।
ਦਿਖਾ ਯਾਰ, ਖੋਲ ਵੀਰੇ, ਇਹ ਤੇਰੀ ਕਮੀ ਹੈ ਖੁਸ਼ੀ ਖੋਲੀ ਚੱਲ, ਮੈਂ ਤਾਂ ਉੱਥੇ ਕੈਮਰਾ ਮਾਰੀ ਜਾਣਾ ਹਨਾ। ਲਓ ਵੀ ਮਤਲਬ ਦੇਖ ਲਓ ਟਰੈਕਟਰ ਤੁਸੀਂ, ਅੱਜ ਜਮਾ ਸੁੱਕਾ ਪਿਆ ਯਾਰ ਹਨਾ। ਇਹਦਾ ਨਾ ਐਦਾਂ ਜੇ ਫੀਲ ਹੁੰਦਾ ਜਿਵੇਂ ਨਵਾਂ ਟਰੈਕਟਰ ਹੁੰਦਾ ਏਜੰਸੀ 'ਚ, ਆਪਾਂ ਉਹਦੀ ਵੀਡੀਓ ਕਰੀ ਜਾਂਦੇ ਹੁੰਦੇ ਆ ਹਨਾ। ਪੂਰੇ ਸ਼ੌਂਕ ਦਾ ਸੋਹਣਾ ਸਾਂਭਿਆ ਹੋਇਆ ਟਰੈਕਟਰ ਹੈ ਹਨਾ। ਤੇ ਡਿਮਾਂਡ ਇਹਦੀ ਕਿੰਨੀ ਰੱਖੀ ਹੋਈ ਹੈ?
ਇਹਦਾ ਰੇਟ ਚਾਰ ਲੱਖ ਪੰਤਾਲੀ ਹਜ਼ਾਰ ਰੁਪਏ, ਤੇਰਾਂ ਮਾਡਲ।
ਤੇ ਫਿਰ ਤੇਰਾਂ ਮਾਡਲ ਕਿੱਥੋਂ ਕੁ ਤੱਕ ਹੋ ਜਾਊਗਾ?
ਤੂੰ ਕਰ ਦਾਂਗੇ ਮਾਨਤਾ ਨਾ ਪਾਏ ਬੰਦੇ ਦਾ ਬਈ, ਇਹ ਨਹੀਂ ਗੱਲ ਉਹ ਵੇਚਣ ਵਾਲੀ ਲਿਖਦੇ ਆਪਾਂ।
ਅੱਛਾ, ਵੇਚਣ ਵਾਲੀ ਦੇਖਦਾ। ਅੱਛਾ, ਹੂੰ, ਦਿਖਾ ਦਿੰਦੇ ਆਪਾਂ ਇੱਕ ਵਾਰ, ਕੋਈ ਗੱਲ ਨਹੀਂ ਹਨਾ।
ਪਿੱਛੋਂ ਲੇਪਾ ਲੋਕਾਂ ਡੰਡਾ ਡੁੰਡਾ ਰਿੰਬ ਰੁੰਬ ਸਾਰਾ ਕੁਝ,
ਲਓ ਵੀ ਦੋਸਤੋ, ਪਿੱਛੋਂ ਦੇਖ ਲਓ, ਟਰੈਕਟਰ ਸਾਹਮਣੇ ਹੋਇਆ ਹੈ ਨਾ।
ਮਗਰਿਆੜ ਮਰੂੜ ਸਾਈਡਾਂ ਸ਼ੂਡਾਂ ਲਾਈਟ ਲੂਟ ਅਜੇ ਤੱਕ ਨਾਲ ਦੀ, ਟਾਪ ਲਿੰਕ ਦੀਆਂ ਕਿੱਲੀਆਂ ਗੁੱਲੀਆਂ, ਹੁੱਕ ਵਾਲਾ ਕੁੱਲਾ ਸਾਰਾ ਕੁਝ ਨਾਲ ਦਾ।
ਹੂੰ, ਸਾਰਾ ਕੁਝ ਓਕੇ ਹੈ ਨਾ, ਨਾਲ ਦਾ ਪਿਆ ਯਾਰ ਹਨਾ। ਬਾਕੀ ਟਰੈਕਟਰ ਤੋਂ ਬੰਦੇ ਨੇ ਕੰਮ ਵੀ ਲੈਤਾ ਹੈ ਤੇ ਟਰੈਕਟਰ ਦੀ ਕਦਰ ਵੀ ਕੀਤੀ ਹੈ ਨਾ।
ਹਾਂ ਸਮਾਈ ਬੱਤੀ ਸੌ ਕੁਛ ਘੰਟੇ ਚੱਲਿਆ।
ਹੂੰ, ਬੱਤੀ ਸੌ ਕੁਛ ਲੱਗਦਾ ਨਹੀਂ ਦੇਖਣ ਨੂੰ ਵੀ ਬੱਤੀ ਸੌ ਘੰਟੇ ਹਨਾ।
ਹਾਂ ਹਾਂ, ਮੀਟਰ ਤੇ ਬੱਤੀ ਸੌ ਕੁਛ ਘੰਟੇ ਆ।
ਹੂੰ, ਹਨਾ। ਬਾਕੀ ਸੋਹਣਾ ਰੱਖਿਆ ਹੋਇਆ ਟਰੈਕਟਰ ਯਾਰ ਹਨਾ, ਸਮਿਆ ਹੋਇਆ ਟਰੈਕਟਰ ਹੈ ਨਾ। ਤੇ ਉਸ ਤੋਂ ਅੱਗੇ ਹੋਰ ਕਿਹੜਾ ਆ ਗਿਆ ਫਿਰ?
ਹੋਰ ਇੱਕ ਪੰਜਾਹ ਪੰਜਾਹ ਡੀ ਆ।
ਪੰਜਾਹ ਪੰਜਾਹ ਡੀ, ਇਹਦੀ ਦੇ ਦੇ ਡਿਟੇਲ ਫਿਰ, ਕਿੰਨੇ ਮਾਡਲ ਹੈ?
ਇਹ ਦੋ ਹਜ਼ਾਰ ਸਤਾਰਾਂ ਮਾਡਲ ਆ, ਪੀ ਵੀ ਨੰਬਰ ਆ ਬਠਿੰਡੇ ਦਾ, ਫਸਟ ਪਾਰਟੀ ਦਾ, ਕਲੀਅਰ ਦਾ ਟਰੈਕਟਰ ਆ ਇਹ।
ਹੂੰ, ਅੱਛਾ ਅੱਛਾ ਅੱਛਾ
ਇਹਦਾ ਰੇਟ ਆ ਚਾਰ ਲੱਖ ਪਝੱਤਰ ਹਜ਼ਾਰ।
ਅੱਛਾ
ਇਹ ਆਪਣੇ ਰਿਸ਼ਤੇਦਾਰਾਂ ਨੇ ਖਰੀਦਿਆ ਸੀ ਤੇ ਉਹਨਾਂ ਦੇ ਨਾਮ ਮੰਨ ਲਾ, ਉਹਨਾਂ ਦੀ ਆਪਾਂ ਵੇਚਣਾ ਹੈ।
ਅੱਛਾ ਅੱਛਾ, ਉਹਨਾਂ ਦੇ ਨਾਂ ਹੈ, ਉਹਨਾਂ ਦੀ ਨਾਂ ਦੇ ਵਿੱਚ।
ਹਾਂ, ਆਪਾਂ ਖਰੀਦਿਆ ਨਹੀਂ ਉਹਨਾਂ ਤੋਂ।
ਅੱਛਾ ਅੱਛਾ, ਉਹਨਾਂ ਦੇ ਵੇਚਣ ਨੂੰ ਹਨਾ, ਸਮਝ ਗਿਆ ਮੈਂ।
ਹਾਂ ਹਾਂ, ਬਾਈ ਬਾਈ ਚੱਲਿਆ।
ਹਾਂ ਠੀਕ, ਵਾਹੀ ਵਾਹੀ ਚੱਲਿਆ ਹਨਾ।
ਤੇ ਗੇਅਰ ਇੰਜਨ ਕਰਨੀ ਕਿਵੇਂ ਨਿੱਕੇ ਦਾ ਤੇਰੇ ਰਿਸ਼ਤੇਦਾਰਾਂ ਕੋਲੇ ਸੀ ਯਾਰ ਹਨਾ ਵੀ।
ਬਹੁਤ ਵਧੀਆ ਟਰੈਕਟਰ ਵਧੀਆ ਵਧੀਆ, ਉਹਨਾਂ ਨੇ ਵਧੀਆ ਬਾਈ ਕਰੀ ਆ। ਨਹੀਂ ਟਾਇਰ ਟੂਰ ਆ ਦੇਖ, ਮੰਨ ਲਓ ਉਹਨਾਂ ਨੇ ਹੋਣਾ ਤੇ ਅਸੀਂ ਬਦਲਣਾ, ਆਪਾਂ ਬਦਲ ਦਿੰਨੇ ਆ।
ਅੱਛਾ ਅੱਛਾ, ਚਲੋ ਹਾਂ, ਉਹ ਤਾਂ ਸੌ ਅਗਲੇ ਦੀ ਸਕੀਮ ਬਣ ਜਾਂਦੀ ਹੈ ਹਨਾ।
ਨਾਲ ਦੇ ਆ ਟਾਇਰ ਟੱਪਾ ਸਾਰਾ ਕੋਈ, ਮੰਨ ਲਾ ਅੱਠ ਸੱਤ ਸਾਲਾਂ ਦੇ ਕੁਛ ਤਾਂ ਚੱਲਦਾ ਹੀ ਆ।
ਹਾਂ, ਚੱਲਦਾ ਹੀ ਆ ਬਾਈ ਯਾਰ ਟਰੈਕਟਰ ਅੱਠ ਸੱਤ ਸਾਲਾਂ ਜਿਹਦੇ ਕੋਲੇ।
ਰੰਗ ਰੁੰਗ ਇਹ ਵੀ ਨਹੀਂ ਹੋਇਆ ਕਿਤੋਂ, ਕੱਲਾ ਬੰਪਰ ਰੰਗ ਹੋਣ ਵਾਲਾ ਇਹਦਾ, ਹੋਰ ਕਿਤੋਂ ਨਾ ਹੀ ਹੋਵੇ ਤੇ ਨਾ ਹੀ ਹੋਣ।
ਅੱਛਾ, ਹੋਣ ਵਾਲਾ ਹੈ, ਹੋਇਆ ਨਹੀਂ। ਨਹੀਂ, ਉਹ ਤਾਂ ਦਿਸੀ ਜਾਂਦਾ ਯਾਰ ਆਹ ਚੀਜ਼ਾਂ। ਹੁਣ ਜੇ ਰੰਗ ਕਰਾਉਣ ਤੇ ਆ ਅਗਲਾ ਕਲਮ ਇੱਥੇ ਥੋੜੀ ਛੱਡੂਗਾ ਅਗਲਾ ਹਨਾ, ਸਾਰਾ ਕੁਝ ਆਪਣੇ ਸਾਹਮਣੇ ਪ੍ਰਤੱਖ ਦਿਸੀ ਜਾਂਦਾ ਉਹ ਚੀਜ਼ਾਂ ਹਨਾ।
ਹਾਂ ਹਾਂ, ਖੁੱਲਿਆ ਗੱਲ ਖੁੱਲਾ ਜੜੀ ਨਹੀਂ ਹੋਈ ਟਰੈਕਟਰ ਦੀ, ਸੋਹਣਾ ਟਰੈਕਟਰ ਆ।
ਅੱਛਾ, ਸਾਰਾ ਸੀਲਡ ਪਿਆ ਉਵੇਂ ਹੈ।
ਹਾਂ
ਖੇਤੀਬਾੜੀ ਵਾਸਤੇ ਵਧੀਆ ਹੈ ਹਨਾ।
ਹਾਂ, ਵਧੀਆ ਟਰੈਕਟਰ ਆ ਜੇ ਕਿਸੇ ਨੇ ਲੈਣਾ ਆ।
ਹੂੰ, ਲੈਣਾ ਹੋਵੇ ਹਨਾ, ਨਾਲ ਹੀ ਦੇਣਾ ਸਾਰਾ ਕੁਝ।
ਡੈਕ ਡੁੱਕ ਸਾਰਾ ਕੁਝ ਨਾਲ ਹੀ ਦੇਣਾ।
ਅੱਛਾ, ਤੇ ਡਿਮਾਂਡ ਇਹਦੀ ਕਿੰਨੀ ਹੈ? ਚਾਰ ਕਿੱਥੋਂ ਕੁ ਤੱਕ ਕਰ ਦੇਗਾ ਫਿਰ ਇਹ?
ਇਹਦਾ ਚਾਰ ਲੱਖ ਪਝੱਤਰ ਹਜ਼ਾਰ ਰੁਪਏ, ਇਹ ਸਾਢੇ ਚਾਰ ਲੱਖ ਦਾ ਦੇ ਦਾਂਗੇ।
ਸਾਢੇ ਚਾਰ ਦਾ ਹਨਾ। ਤੇ ਉਸ ਤੋਂ ਅੱਗੇ ਹੋਰ ਇੱਕ ਤੇਰੇ ਕੋਲੇ ਉਹ ਮੈਸੀ ਖੜਾ ਯਾਰ ਹਨਾ।
ਤੋਂ ਅੱਗੇ ਆ ਮੈਸੀ ਇੱਕ ਦੋ ਹਜ਼ਾਰ ਦੋ ਮਾਡਲ, ਪੀਵੀ ਨੰਬਰ ਹੀ ਉਹ ਆ।
ਹੂੰ,
ਟਰਬੋ ਲੱਗੀ ਆ ਟਰੈਕਟਰ ਤੇ, ਸ਼ੌਂਕ ਨਾਲ ਵੇਟ ਬੂਟ ਨਾਲ ਦੇ ਓਰੀਜਨਲ ਆ।
ਅੱਛਾ, ਟਰਬੋ ਲੱਗੀ ਹੈ। ਹੂੰ, ਨਾਲ ਦੇ ਵੇਟ ਆ ਗਏ ਤੇ ਆ ਗਈ ਟਰਬੋ ਹਨਾ।
ਬੰਪਰ ਬੰਪਰ ਨਾਲ ਦਾ ਨਹੀਂ, ਉੱਚੇ ਮਾਡਲ ਨੀਵੇਂ ਮਾਡਲ ਦੇ ਨਾਲ ਦਾ ਕੋਈ ਦਾ ਦੇ ਬੰਪਰ ਲਈ ਆ ਜਾਂ ਅੱਠ ਸੱਤ ਹਜ਼ਾਰ ਦਾ ਬੰਪਰ ਹੀ ਹੋਊ।
ਹੂੰ, ਅੱਛਾ, ਨਾਲ ਦਾ ਆ ਗਿਆ ਨਾ ਫਿਰ ਹਨਾ।
ਹਾਂ, ਵੇਟ ਬੂਟ ਨਾਲ ਦੇ ਸਾਰਾ ਕੁਝ।
ਹੂੰ, ਬਾਕੀ ਯਾਰ
ਸਵਾਈ ਚ ਇਹ ਚੱਲਿਆ ਟਰੈਕਟਰ ਵਧੀਆ, ਐ ਨਹੀਂ ਰੰਗ ਪਤੰਗ ਨਹੀਂ ਕਿਤੋਂ।
ਹੂੰ ਨਹੀਂ, ਰੰਗ ਦਾ ਤਾਂ ਯਾਰ ਹੁਣ ਜਿੰਨਾ ਹੈਗਾ ਸਾਰਾ ਦਿਸੀ ਜਾਂਦਾ ਪੇਂਟ ਨਾਲ ਦਾ ਹਨਾ, ਵੀ ਸਾਰੇ ਹੁਣ ਨਹੀਂ ਅਗਲਾ ਕਿਤੇ ਜੀ ਕਰਾਉਣ ਤੇ ਆਈ ਤਾਂ ਫਿਰ ਅਗਲਾ ਛੱਡਦਾ ਹੀ ਨਹੀਂ ਹੁੰਦਾ ਹਨਾ।
ਹਾਂ, ਬਾਕੀ ਆ ਕੇ ਵੇਖੇ, ਮੰਨ ਲਾ ਆਪਾਂ ਉਹ ਨਹੀਂ ਲੱਲੇ ਨਹੀਂ ਸਿੱਟਦੇ ਵੀ ਇਹ ਤਾਂ ਕੱਲ ਅਸੀਂ ਪਾਇਆ ਸੀ ਗਵਾਂਢੀਆਂ ਦੀ ਵੱਟ ਮਿੱਟੀ ਟਪਾ ਦੀ ਐਂ ਕਰਦੇ, ਆਪਣੇ ਤੇ ਵੇਚਣ ਖਾਤਰ ਖਰੀਦਦੇ ਹੁੰਦੇ ਆ, ਘਰੇ ਕੰਮ ਲੈਂਦੇ ਜਿਹੜੇ ਆਪਣੇ ਇੱਕ ਦੋ ਟਰੈਕਟਰ ਹੋਰ ਰੱਖੇ ਹੋਏ ਆ।
ਤੇ ਬਾਕੀ ਇਹ ਟਰੈਕਟਰ ਯਾਰ ਹੂੰ ਹੂੰ ਵੇਚਣ ਖਾਤਰ ਉਹ ਜਿਹਨੇ ਲੈ ਗਿਆ ਮਿੱਟੀ ਤੋਂ ਆਪੇ ਟਪਾ ਟਪਾ ਦੇਖ ਲੂ ਕਿ ਨਹੀਂ। ਅੱਛਾ, ਹਾਂ, ਇਹ ਤਾਂ ਤੇਰਾ ਸਾਈਡ ਬਿਜ਼ਨਸ ਆ ਗਿਆ ਨਾ, ਕੁਛ ਹੀ ਸਮਝ ਲੈ ਬਸ ਹਨਾ, ਵੀ ਵਿਹਲਿਆਂ ਨਾਲੋਂ ਯਾਰ ਹਨਾ ਹਨਾ।
ਹਾਂ ਹਾਂ, ਆਪਾਂ ਖੇਤ ਨਹੀਂ ਲਿਜਾਂਦੇ ਇਹਨਾਂ ਨੂੰ। ਹਾਂ ਨਾ, ਆਪਾਂ ਖੇਤ ਲੈ ਜਾਂਦੇ ਨਹੀਂ ਬਈ, ਧੋਤੇ ਸਮਾਰੇ ਟਰੈਕਟਰ ਹੁੰਦੇ ਲਿਬੜ ਜਾਂਦੇ ਆ।
ਹੂੰ ਹੂੰ ਘਰ ਵਾਸਤੇ ਖੇਤੀ ਵਾਸਤੇ ਅੱਡ ਆ ਗਏ ਹਨਾ।
ਹਾਂ ਹਾਂ, ਖੇਤੀ ਨਾਲ।
ਹੂੰ, ਤੇ ਇਹਦੀ ਕੀ ਡਿਮਾਂਡ ਆ ਨਿੱਕੇ?
ਇਹਦੀ ਰੇਟ ਦੋ ਲੱਖ ਪੱਚੀ ਹਜ਼ਾਰ ਰੁਪਏ, ਪੰਜਾਬ ਨੰਬਰ ਆ, ਦੋ ਹਜ਼ਾਰ ਦੋ ਮਾਡਲ।
ਦੋ ਲੱਖ ਪੱਚੀ ਹਜ਼ਾਰ। ਟਰੈਕਟਰ ਇਹ ਵੀ ਕਾਇਮ ਨੇ ਯਾਰ ਹਨਾ ਹਨਾ।
ਹਾਂ, ਵਧੀਆ ਟਰੈਕਟਰ ਹੁੰਦਾ ਇਹ, ਤੂੜੀ ਵਾਲੀ ਮਸ਼ੀਨ ਤੇ ਵੀ ਬਹੁਤ ਕਾਮਯਾਬ। ਇਹਦਾ ਡੀਜ਼ਲ ਖਰਚਾ ਤੋਰੇ ਫੇਰੇ ਚਾਰ ਛੇ ਨੌ ਹੀ ਬਹੁਤ ਘੱਟ ਹੁੰਦਾ।
ਖਰਚੇ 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 ਬਹੁਤ ਘੱਟ ਬਹੁਤ ਘੱਟ ਹੁੰਦੇ ਹਨਾ। ਬਾਕੀ ਇਹ ਤਾਂ ਟਰੈਕਟਰ ਯਾਰ ਬੌਨ ਬਾਹੀ 'ਚ ਵੀ ਪੂਰਾ ਉਹ ਹੈ, ਇਦਾਂ ਦੀ ਗੱਲ ਨਹੀਂ ਹਨਾ।
ਹਾਂ, ਵਧੀਆ ਟਰੈਕਟਰ ਵਧੀਆ।
ਦੋ ਪੱਚੀ, ਹਾਂ ਹਨਾ, ਦੋ ਪੱਚੀ 'ਚ ਕੀ ਆਉਂਦਾ ਅੱਜ ਕੱਲ ਹਨਾ।
ਹਾਂ, ਇਹ ਦੋ ਲੱਖ ਰੁਪਏ ਦੇ ਦਾਂਗੇ ਆਪਾਂ ਲਾਸਟ।
ਕਿੱਥੋਂ ਕੁ ਤੱਕ ਹੋ ਜੂ ਨਿੱਕੇ ਫਿਰ ਇੱਕ ਜਾਇਜ਼ ਆ? ਪੱਚੀ ਹਜ਼ਾਰ ਘਟਾ ਕੇ ਹਨਾ।
ਹਾਂ
ਹੂੰ, ਤੇ ਆਸ਼ੇ ਦੇ ਮੁੱਲ ਦਾ ਮਿਲੀ ਜਾਂਦਾ ਤੇ ਆਸ਼ਾ ਇਹਦਾ ਪੱਲਾ ਫੜਦਾ ਨਹੀਂ ਬਾਈ, ਕਿਸੇ ਪਾਸੇ ਮਰਜ਼ੀ ਜੋੜ ਲਿਓ ਹਨਾ।
ਹਾਂ,
ਹੂੰ, ਤੇ ਉਸ ਤੋਂ ਅੱਗੇ ਕਿਹੜਾ ਆ ਗਿਆ?
ਉਸ ਤੋਂ ਅੱਗੇ ਆ ਵੀ ਆਪਣੇ ਦੋਸਤ ਦਾ ਟਰੈਕਟਰ, ਮੰਨ ਲਾ ਅੱਜ ਹੁਣ ਸੀਜ਼ਨ ਆਫ ਦਾ ਕਰਕੇ ਆਪਾਂ ਟਰੈਕਟਰ ਘੱਟ ਲਿਆਂਦੇ, ਮੰਨ ਲਓ ਗਾਹਕ ਘੱਟ ਹੁੰਦਾ, ਹਰੇਕ ਬੰਦਾ ਕੰਮ ਫਿਰ ਐਵੇਂ ਖਰਚੇ ਪਾਉਂਦਾ ਤੇ ਮੰਡੀਆਂ 'ਚ ਖਿੱਚਣ ਦਾ ਕੀ ਫਾਇਦਾ।
ਘੱਟ ਆ। ਹਾਂ, ਹੁਣ ਤਾਂ ਟਰੈਕਟਰ ਸਾਰੀ ਮੰਡੀ 'ਚ ਹੀ ਦਿਸੀ ਜਾਂਦੇ ਆ। ਹਾਂ, ਗਾਹ ਘੱਟ ਆ ਹਨਾ। ਹੂੰ ਬਾਈ, ਡੀਜ਼ਲ ਬਹੁਤ ਮਹਿੰਗਾ ਨਿੱਕੇ ਹਨਾ।
ਹਾਂ,
ਤੇ ਇਹਦਾ ਕੀ ਹਿਸਾਬ ਕਿਤਾਬ ਆ ਫਿਰ? ਇਹ ਕਿੰਨੇ ਮਾਡਲ ਆ ਗਿਆ?
ਇਹ ਹੈਗਾ ਦੋ ਹਜ਼ਾਰ ਦੋ ਮਾਡਲ, ਇਹਦਾ ਰੇਟ ਦੋ ਲੱਖ ਪੰਦਰਾਂ ਹਜ਼ਾਰ ਰੁਪਏ।
ਦੋ ਮਾਡਲ। ਅੱਛਾ, ਤੇ ਗੇਅਰ ਇੰਜਨ ਕਰਨੀ ਕਿਵੇਂ ਹੈ?
ਇਹ ਮੰਨ ਲਾ ਆਪਾਂ ਤੁਹਾਨੂੰ ਦੱਸ ਹੀ ਦਿੱਤਾ, ਆਪਣੇ ਦੋਸਤ ਦਾ ਟਰੈਕਟਰ ਆ।
ਹੂੰ,
ਉਹ ਠੀਕ ਆ ਟਰੈਕਟਰ, ਸਾਫ ਸੁਥਰਾ, ਰੇਟ ਰੂਟ ਸਹੀ ਆ। ਜੇ ਕਿਸੇ ਨੇ ਲੈਣਾ ਹੋਵੇ ਆਪਣੇ ਨਾਲ ਕੰਟੈਕਟ ਨੰਬਰ।
ਅੱਛਾ, ਚਾਰ ਸਿਲੰਡਰ ਆ ਗਿਆ ਹਨਾ।
ਹਾਂ,
ਤੇ ਕਿੰਨੀ ਹੈ ਇਹਦੀ ਡਿਮਾਂਡ? ਦੋ ਲੱਖ ਤੇ ਕੁਛ ਕੀ?
ਪੰਦਰਾਂ ਹਜ਼ਾਰ ਰੁਪਏ। ਇਹ ਬਸ ਦੋ ਦੇ ਏਟੇ ਵੇਟੇ ਦੇ ਦੂ।
ਦੋ ਦੇ ਅਟੇ ਬਟੇ ਹੈ। ਅੱਛਾ, ਲਓ ਵੀ ਦੋਸਤੋ, ਬਸ ਆ ਗਏ ਚਾਰ ਹੀ ਸੀ ਅੱਜ?
ਚਾਰ ਹੀ ਟਰੈਕਟਰ ਆਪਣੇ ਕੋਲੇ।
ਚਾਰੇ ਟਰੈਕਟਰ ਆ ਗਏ, ਤਿੰਨੇ ਨਿੱਕੇ ਦੇ ਆ ਗਏ, ਇੱਕ ਇਹਦੇ ਮਿੱਤਰ ਦਾ ਆ ਗਿਆ। ਨੰਬਰ ਆਪਾਂ ਵੀਡੀਓ ਛੱਡ ਦਿਆਂਗੇ, ਕਾਲ ਕਰ ਲਿਓ ਤੇ ਵੀਡੀਓ ਵਧੀਆ ਲੱਗੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਨਿੱਕੇ ਨੰਬਰ ਬੋਲ ਦੇ ਬਾਈ ਦਾ।
ਨੜਿਨਵੇਂ ਇੱਕ ਸੌ ਉਣੰਜਾ ਤੇਈ ਨੌ ਸੌ ਤਿਰਾਨਵੇਂ।
ਨੜਿਨਵੇਂ ਇੱਕ ਸੌ ਉਣੰਜਾ ਤੇਈ ਨੌ ਸੌ ਤਿਰਾਨਵੇਂ ਨਿੱਕੇ ਦਾ ਨੰਬਰ ਆ ਗਿਆ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ ਤੇ ਆਪਣਾ ਪੇਜ ਨੂੰ ਫਾਲੋ ਕਰ ਲਿਓ। ਤੇ ਧੰਨਵਾਦ, ਧੰਨਵਾਦ ਬਾਈ ਨਿੱਕੇ।
ਧੰਨਵਾਦ ਬਹੁਤ ਬਹੁਤ ਤੁਹਾਡਾ ਵੀ ਢਿੱਲੋਂ ਸਾਹਿਬ।